ਵੀਰੋ, ਪੰਜਾਬ 'ਚ ਵੋਟਾਂ ਆ ਗਈਆਂ ਆ ਤੇ ਇਸ ਵਾਰ ਜ਼ੋਰ ਤੇ ਭਾਵੇਂ ਸਾਰੀਆਂ ਪਾਰਟੀਆਂ ਦਾ ਲੱਗਾ ਹੋਇਆ ਆ, ਪਰ ਪੰਜਾਬ 'ਚ ਸਰਕਾਰ ਭਗਵੰਤ ਮਾਨ ਸਾਹਿਬ ਦੀ ਹੀ ਬਣਨੀ ਆ, ਭਗਵੰਤ ਮਾਨ ਸਾਹਿਬ ਦੀ ਹੀ। ਕਿਉਂ? ਕਿਉਂਕਿ ਭਗਵੰਤ ਕਿਉਂਕਿ ਪੰਜਾਬ ਦਾ ਫਿਊਚਰ ਸਿਰਫ ਇੱਕੋ ਹੀ ਇਨਸਾਨ ਆ, ਉਹ ਆ ਭਗਵੰਤ ਮਾਨ। ਆ ਜਿਹੜੀ ਕੋਲੇ ਦੀ ਖਾਨ ਆ, ਜਿਹੜੀ ਪਿਛਲੀਆਂ ਸਰਕਾਰਾਂ ਨੇ ਠੇਕੇ ਤੇ ਦਿੱਤੀ ਹੋਈ ਸੀ, ਉਹ ਭਗਵੰਤ ਮਾਨ ਸਾਹਿਬ ਨੇ ਫਿਰ ਦੁਬਾਰਾ ਠੇਕੇ ਤੋਂ ਛੁਡਾ ਕੇ ਪੰਜਾਬ ਦੇ ਹਵਾਲੇ ਕਰਤੀ। ਚਿੱਟੇ ਤੇ ਕੰਟਰੋਲ ਕੀਤਾ, ਨਵੀਆਂ ਫੈਕਟਰੀਆਂ ਦੇ ਮਾਲਕਾਂ ਨੂੰ ਪੰਜਾਬ 'ਚ ਫੈਕਟਰੀਆਂ ਲਾਉਣ ਵਾਸਤੇ ਕਿਹਾ, ਪੁਲਿਸ ਦੀ ਗੁੰਡਾਗਰਦੀ ਬੰਦ ਕੀਤੀ, ਰਿਸ਼ਵਤਖੋਰੀ ਘਟਾਈ, ਬਵੰਜਾ ਸਵਾਰੀਆਂ ਦਾ ਕਾਨੂੰਨ ਲਾਗੂ ਕੀਤਾ ਬੱਸਾਂ 'ਚ। ਆ ਜਿਹੜੀਆਂ ਬਾਦਲਾਂ ਦੀਆਂ ਬੱਸਾਂ ਅੰਨ੍ਹਾ ਪੈਸਾ ਲੁੱਟਦੀਆਂ ਸੀ, ਉਹਨਾਂ ਦੀ ਲੁੱਟ ਖਸੁੱਟ ਬੰਦ ਕਰਕੇ ਸਰਕਾਰੀ ਬੱਸਾਂ ਦਿੱਲੀ ਏਅਰਪੋਰਟ ਵੱਲ ਚਲਾਈਆਂ ਤੇ ਹੋਰ ਕਈ ਤਰ੍ਹਾਂ ਤਰ੍ਹਾਂ ਦੇ ਕੰਮ ਕੀਤੇ। ਬੁਢਾਪਾ ਪੈਨਸ਼ਨ ਵਧਾਈ, ਲੋਕਾਂ ਦੀਆਂ ਤਨਖਾਹਾਂ ਵਧਾਈਆਂ, ਤਨਖਾਹਾਂ ਲੋਕਾਂ ਦੀਆਂ ਮੌਕੇ ਤੇ ਮਿਲਣੀਆਂ ਸ਼ੁਰੂ ਹੋਈਆਂ। ਤੇ ਵੀਰੋ, ਆ ਜਿਹੜੀ ਪਿਛਲੀਆਂ ਲੋਟੂ ਪਾਰਟੀਆਂ ਜਿਹੜੀਆਂ ਸੱਤਰ ਸਾਲ 'ਚ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੀਆਂ ਸੀ, ਉਹਨਾਂ ਦਾ ਹੁਣ ਕੋਈ ਅਸਤਿਤਵ ਹੈ ਨਹੀਂ, ਕੋਈ ਵਜੂਦ ਹੈ ਨਹੀਂ, ਕੋਈ ਬੇਸ ਹੈ ਨਹੀਂ, ਕੋਈ ਆਧਾਰ ਹੈ ਨਹੀਂ। ਕਿਉਂ? ਕਿਉਂਕਿ ਉਹ ਜਿੰਨੀਆਂ ਮਰਜ਼ੀ ਸ਼ੋਸ਼ੇਬਾਜ਼ੀਆਂ ਕਰੀ ਜਾਣ, ਪਹਾੜੇ ਦੇ ਬੰਦੇ ਲਿਆਣ ਲਿਆਣ ਕੇ ਰੈਲੀਆਂ ਕਰੀ ਜਾਣ, ਪਰ ਅੰਦਰ ਖਾਤੇ ਲੋਕਾਂ ਨੂੰ ਪਤਾ ਆ ਵੀ ਭਗਵੰਤ ਮਾਨ ਹੀ ਪੰਜਾਬ ਦਾ ਫਿਊਚਰ ਆ। ਵੀਰੋ, ਭਗਵੰਤ ਮਾਨ ਹੀ ਪੰਜਾਬ ਦਾ ਫਿਊਚਰ ਆ। ਤੇ ਜਿਹੜਾ ਕਿਸਾਨਾਂ ਦੇ ਕਣਕ ਝੋਨੇ ਮੰਡੀਆਂ 'ਚ ਪਏ ਵਿਕਦੇ ਨਹੀਂ ਸੀ, ਹੁਣ ਸਵੇਰੇ ਕਣਕ ਜਾਂ ਝੋਨਾ ਸਿੱਟੋ ਮੰਡੀ 'ਚ ਤੇ ਸ਼ਾਮਾਂ ਨੂੰ ਵਿਕਿਆ ਹੁੰਦਾ ਆ। ਜੇ ਸ਼ਾਮਾਂ ਨੂੰ ਮੰਡੀ ਸੁੱਟੋ ਤੇ ਸਵੇਰੇ ਵਿਕ ਜਾਂਦਾ ਆ। ਤੇ ਸਭ ਤੋਂ ਵੱਡੀ ਗੱਲ ਤੇ ਇਹ ਕਿ ਜਿਹੜੀ ਉਹ ਬਿਨਾਂ ਡਰਾਈਵਰ ਤੋਂ ਟ੍ਰੇਨ ਚਲਾਈ ਸੀ ਭਗਵੰਤ ਮਾਨ ਜੀ ਨੇ, ਉਹ ਤਾਂ ਪੂਰਾ ਜਾਪਾਨ ਹਿੱਲ ਗਿਆ ਸੀ, ਉਹਨਾਂ ਕੋਲ ਨਹੀਂ ਹਾਲੇ ਤੱਕ ਚੱਲੀ। ਤੇ ਵੀਰੋ, ਆਪਾਂ ਭਗਵੰਤ ਮਾਨ ਜੀ ਦਾ ਸਾਥ ਦਈਏ ਤੇ ਪੰਜਾਬ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੁੰਦੀ ਵੇਖੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।